ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣੇ ਉਪਕਾਰ ਜੀ ਨੂੰ ਸੁਣ ਰਿਹਾ ਸੀਗਾ ਵੀ ਇਹ ਕਹਿੰਦੇ ਕੱਟ ਨਹੀਂ ਲੱਗ ਰਿਹਾ। ਇਹ ਸੱਚ ਹੈ, ਕੱਟ ਨਹੀਂ ਲੱਗ ਰਿਹਾ, 17 ਮਾਸ ਦੇ ਕੱਟ ਨਹੀਂ ਲੱਗ ਰਿਹਾ। ਪਰ ਅਫਸੋਸ ਹੈ ਵੀ ਜਿਹੜੇ ਇੱਥੇ ਏਜੰਸੀਆਂ ਦੇ ਇੰਸਪੈਕਟਰ ਹੈ, ਉਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ ਵੀ ਜਿਹੜੀ ਇਹਨਾਂ ਦੀ ਹਾਈਟੈਕ ਮਸ਼ੀਨ ਆਈ ਹੈ, ਆਂਹਦੇ ਵੀ ਉਹਦੇ 'ਚ ਫਾਲਟ ਹੈ, ਸਾਡੀ ਮਤਲਬ ਜਿਹੜੀ ਪਹਿਲਾਂ ਮਸ਼ੀਨ ਚੱਲਦੀ ਸੀਗੀ, ਉਹ ਮਸ਼ੀਨ ਸਹੀ ਹੈ। ਉਹਦਾ 2 ਤੇ 2.5 ਪੁਆਇੰਟਾਂ ਦਾ ਫਰਕ ਪੈਂਦਾ ਹੈ। ਅਸੀਂ ਪ੍ਰਸ਼ਾਸਨ ਨੂੰ ਤੇ ਖਰੀਦ ਏਜੰਸੀਆਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਜਿਹੜਾ ਇਹ ਲੋਕਾਂ ਨੂੰ ਭੰਬਲ ਭੂਸਾ ਪਾਉਂਦੇ ਹੋ, ਇਹਨੂੰ ਕੱਢੋ। ਜਿਹੜੀ ਮਸ਼ੀਨ ਸਹੀ ਹੈ, ਤੁਸੀਂ ਉਹ ਵਰਤੋ। ਜੇ ਪਹਿਲਾਂ ਵਾਲੀ ਸਹੀ ਹੈ, ਉਹਨੂੰ ਵਰਤ ਲਓ, ਜੇ ਦੂਜੀ ਸਹੀ ਹੈ, ਉਹਨੂੰ ਵਰਤੋ। ਹੁਣ ਸਾਡੇ ਇੱਕ ਜ਼ਿਮੀਂਦਾਰ ਸੀਗਾ, ਉਹਦੀ ਢੇਰੀ ਦਾ ਮੋਇਸਚਰ ਜ਼ਿਆਦਾ ਸੀ, ਮਤਲਬ ਉਹਦਾ 20 ਮੋਇਸਚਰ ਸੀਗਾ। ਅਸੀਂ ਉਹਨੂੰ ਕਿਹਾ ਵੀ ਯਾਰ, 2 ਦਾ 2.5 ਦਾ ਫਰਕ ਪੈਂਦਾ, 18 ਹੋ ਗਿਆ। ਆਂਹਦੇ, ਨਹੀਂ ਜੀ, ਉਹ ਤਾਂ ਗਲਤ ਹੈ। ਅਸੀਂ ਮਾਰਕੀਟ ਕਮੇਟੀ ਨੂੰ ਇਹ ਬੇਨਤੀ ਕਰਾਂਗੇ ਵੀ ਐਵੇਂ ਤੁਸੀਂ ਗੱਲਾਂ ਨਾ ਕਰੋ, ਤੁਸੀਂ ਜਾ ਕੇ ਅਫਸਰਾਂ ਨਾਲ ਮਿਲੋ ਤੇ ਉਹਨਾਂ ਨੂੰ ਦੱਸੋ। ਤਾਂ ਅਸੀਂ ਹੁਣ ਲੈ ਕੇ ਆਏ ਹਾਂ ਉਹੀ ਮਸ਼ੀਨ ਤੇ ਦੂਜੀ ਵਾਰ ਕਢਾਉਣ ਵਾਸਤੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।